ਸਾਧ ਸੰਗਤ ਨੂੰ ਬੇਨਤੀ ਹੈ ਕਿ ਅੱਜ ਸਾਡੀ ਨੌਜਵਾਨ ਸਭਾ ਸ਼੍ਰੀ ਆਨੰਦਪੁਰ ਸਾਹਿਬ ਨੂੰ ਯਾਤਰਾ ਤੇ ਚੱਲੀ ਆ। ਰਾਤ ਦਾ ਪ੍ਰੋਗਰਾਮ ਆ ਸਾਡਾ, ਰਜਾਈਆਂ ਕੋਲ ਆ। ਬਸ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਇਹ ਪ੍ਰਮਾਤਮਾ ਚ ਸੂਰਜ ਨਾ ਕੱਢੀ ਫਿਰ ਇਹਨਾਂ ਨੇ ਕਿਸੇ ਟਰਾਲੀ ਚੋਂ ਨਹੀਂ ਨਿਕਲਣਾ ਕਿ ਵਿੱਚੇ ਰਹੂਗੇ।
ਦਮਾਲੇ ਸਜਾ ਰਹੇ ਆ ਚੋਬਰ। ਇੱਥੋਂ ਚੱਲ ਕੇ ਆਪਾਂ ਧੁੰਦ ਦਾ ਕਹਿਰ ਦੇਖ ਲਓ ਬਾਬੇ।
ਛੇਤੀ ਕਰ।
ਕਿੱਦਾਂ ਸਾਰੇ ਆਸ ਕਰਦਾ ਸਾਰੇ ਵਧੀਆ ਹੋਣਗੇ ਨਾ। ਅੱਜ ਆਪਣਾ ਪਿੰਡ ਤੋਂ ਮੁੰਡੇ ਆਪਾਂ 15-20 ਜਣੇ ਕਰਕੇ ਤਿਆਰ ਚੱਲਿਆ ਸ਼੍ਰੀ ਆਨੰਦਪੁਰ ਸਾਹਿਬ ਨੂੰ। ਅੱਜ ਦੀ ਰਾਤ ਆਪਾਂ ਉੱਥੇ ਰਵਾਂਗੇ ਤੇ ਉਹ ਤੋਂ ਬਾਅਦ ਅਗਲੇ ਦਿਨ ਵਾਪਸੀ ਤੇ ਆਪਾਂ ਚਮਕੌਰ ਸਾਹਿਬ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਮੱਥਾ ਟੇਕ ਕੇ ਘਰ ਵਾਪਸੀ ਕਰਾਂਗੇ। ਲੱਗਿਆ ਜਾਣ ਮਿੱਤਰੋ, ਖੜੇ ਆ ਗੁਰਦੁਆਰੇ, ਚੋਬਰ ਪਹੁੰਚਣਗੇ ਹੁਣ ਤਿਆਰ ਹੋ ਕੇ ਦਮਾਲੇ ਸਜਾ ਕੇ ਸਾਰੇ, ਫਿਰ ਚੱਲਦੇ ਆ ਮਿੱਤਰੋ। ਇੱਧਰ ਕਰੋ ਚੈੱਕ, ਲੱਗੇ ਹੋਏ ਨੇ ਚੋਬਰ ਤਿਆਰੀਆਂ ਕਰਨ, ਝੰਡੇ ਕਰਤੇ ਫਿੱਟ, ਦਮਾਲੇ ਸਜਾ ਲਏ ਸਾਰੇ ਚੋਬਰਾਂ ਨੇ। ਟਰਾਲੀ ਰੇਡੀ ਆ ਆਪਣੀ, ਇਧਰ ਦਮਾਲੇ ਸਜਾ ਰਹੇ ਆ ਮੁੰਡੇ ਪਿੱਛੇ ਜਿਹੜੇ ਰਹਿ ਗਏ ਇੱਕ ਦੋ। ਟਰਾਲੀ ਤਿਆਰ ਆ ਆਪਣੀ, ਕੰਬਲ ਵਗੈਰਾ ਰੱਖ ਲਏ, ਗੱਦੇ ਰੱਖਣੇ ਆ, ਦਰੀਆਂ ਵਿਛਾ ਲੀਆਂ। ਪਰਨਾ ਬੰਨ ਲੈ ਯਾਰ ਤੂੰ ਵੀ। 8:55 ਰੇਡੀ ਆ ਮਿੱਤਰੋ। ਤੁਰੰਤਰ ਲੱਗਿਆ ਹੋਇਆ ਦੂਜਾ। ਇਹ ਉਗਾਣੀ ਸਾਹਿਬ ਪਿੱਛੇ gurudwara ਸਾਹਿਬ ਜੀ ਆਪਣੇ ਪਿੰਡ ਦੇ। ਲੋ ਜੀ ਮਿੱਤਰੋ, ਪਹੁੰਚ ਚੁੱਕੇ ਨੇ ਚੌਬਰ। ਅੱਧੇ ਕੁ ਵਿੱਚ ਵਾੜ ਤੇ ਆਪਾਂ ਨੇ। waheguru waheguru. ਅੱਜ ਬੰਨ ਕੇ ਦਮਾਲੇ ਸਾਰੇ waheguru ਯਾਦ ਆ ਰਿਹਾ ਹੈਗਾ। ਲਓ ਜੀ ਮਿੱਤਰੋ, ਤੁਰਦੇ ਆ ਹੁਣ ਆਪਾਂ। ਇੱਕ ਅੱਧਾ ਰਹਿ ਗਿਆ ਚੋਬਰ ਕੋਈ, ਉਹਨਾਂ ਨੂੰ ਲੈ ਕੇ। ਹਾਂਜੀ ਜੀ ਚੋਬਰ, ਤੁਰ ਚੁੱਕੇ ਆ ਆਪਾਂ ਪਿੰਡ ਤੋਂ, ਨਾਲ ਦੇ ਪਿੰਡ ਪਹੁੰਚ ਚੁੱਕੇ ਆ। ਬ੍ਰੇਕ ਮਾਰੀਏ, ਥੋੜਾ ਸਮਾਨ ਫੜਨਾ ਰਸਤੇ 'ਚ ਦੁਕਾਨ ਤੋਂ। ਆ ਰੋਡ ਤੇ ਚੜਨ ਲੱਗਿਆ, ਰਾਜਪੁਰਾ ਸਰਹੰਦ ਰੋਡ ਆ ਇਹ। ਤੇ ਚੋਬਰ ਆਪਣੇ ਟਰੈਕਟਰ ਵਾਲੇ ਬੈਠੇ ਆ ਚਾਰ ਪੰਜ ਵੀਰ।
ਛੇਤੀ ਕਰ।
ਰਾਜਪੁਰਾ ਸਰਹੰਦ ਰੋਡ ਤੇ ਜਾ ਰਹੇ ਆਪਾਂ, ਲੰਗਰ ਲੱਗੇ ਹੋਏ ਆ। ਆਪਾਂ ਫਤਿਹਗੜ੍ਹ ਨੂੰ ਹੋ ਕੇ ਮੋਰਿੰਡੇ ਨੂੰ ਹੋ ਕੇ ਕੱਢਾਂਗੇ। ਉਧਰ ਰੋਡ ਸਾਫ਼ ਹੈ, ਇੱਧਰ ਚੁੰਨੀ ਨੂੰ ਹੈਗਾ ਰਸਤਾ, ਇੱਕੋ ਰੋਡ ਗੰਦਾ ਬਹੁਤ ਆ, ਟੁੱਟਿਆ ਹੋਇਆ ਰੋਡ ਆ ਉਹ। ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਆ ਆਪਾਂ। ਇੱਥੇ ਆਪਾਂ ਰੁਕਣਾ ਨਹੀਂ ਹੈ, ਫਾਟਕ ਲੱਗਿਆ ਹੋਇਆ ਇੱਥੇ। ਆਨੰਦਪੁਰ ਸਾਹਿਬ ਜਾਣਾ ਆਪਾਂ ਸਿੱਧਾ, ਉੱਧਰ ਨੂੰ ਖਿੱਚਾਂਗੇ ਆਪਾਂ ਗੱਡੀ। ਆਉਂਦੇ ਵਾਪਸੀ ਮੱਥਾ ਟੇਕਾਂਗੇ ਇੱਥੇ। ਨਾਲ ਆਪਣੇ ਅਰਜਨ ਵਾਲਾ ਵੀਰ ਵੀ ਨਾਲ ਹੀ ਖੜਾ, ਮੋਡੀਫਾਈ ਕਰਿਆ ਹੋਇਆ ਬਾਈ ਨੇ, ਟਾਇਰ ਟੂਰ ਸੋਹਣੇ ਪਾਏ ਹੋਏ ਹਨ। ਇੱਥੇ ਜਾਮ ਬਹੁਤ ਲੱਗਦਾ, ਸਿੰਗਲ ਰੋਡ ਹੈ ਇਹ, ਫਾਟਕ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਆ। ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਆਪਾਂ। ਫਾਟਕ ਖੁੱਲ ਚੁੱਕਿਆ, ਜਾਮ ਨਿਕਲ ਗਿਆ। ਆਊਗਾ ਟਰੈਕਟਰ ਹੁਣ, ਬੈਨੇ ਆ ਤੇ ਲੰਗਰ ਦੇਖਣਾ ਇਹਦੇ, ਚਾਹ ਦਾ ਕਿਤੇ ਮਿਲਿਆ ਨਹੀਂ ਬਾਈ ਜੀ। ਅੱਗੇ ਦੇਖਦੇ ਆ ਕਿਤੇ ਰਸਤੇ 'ਚ ਮਿਲੂਗਾ ਅੱਜ।
ਆਊਗਾ ਟਰੈਕਟਰ, ਬੈਨੇ ਹੁਣ ਨਿਕਲਦੇ ਆ ਇੱਥੋਂ। ਭਾਈ ਚੋਬਰੋ ਪੰਪ ਤੇ ਰੋਕ ਲਿਆ, ਕਹਿੰਦਾ ਚੋਬਰ ਉਤਰ ਰਹੇ।
ਪੰਜ ਨੇ ਹੈੱਡਫੋਨ ਠੋਕ ਲਈ ਭੈਣ ਚੋ, ਬੂਫਰ ਸੁਣੇ ਨਾ ਮੈਂ।
ਤੇਲ ਪਵਾਏ ਮਿੱਤਰੋ, ਖੁਰਾਕ ਦਾ ਟਾਈਮ ਹੋ ਗਿਆ, ਤੇਲ ਪਵਾ ਗਏ। ਕੁਝ ਇਹ ਬਾਈ ਆਪਣਾ ਐਪ ਤੋਂ ਤੰਗ ਹੋ ਗਿਆ, ਕਹਿੰਦਾ ਟੂੰ ਟੂੰ ਨਾ ਕਰਾਓ ਬਾਈ, ਘੱਟ ਕਰਾਓ ਆਪੇ, ਤਿੱਖੀ ਜਿਹੀ ਆਵਾਜ਼ ਕਰ ਲਓ, ਡੂੰ ਡੂੰ ਨਾ ਕਰਾਓ ਕਹਿੰਦੇ। ਕਰੋ ਚੈੱਕ ਮਿੱਤਰੋ, ਖੁਰਾਕ ਦਾ ਟਾਈਮ ਹੋ ਗਿਆ, ਤੇਲ ਪਵਾ ਕੇ ਨਿਕਲਦੇ ਆ ਹੁਣ ਬਾਈ ਜੀ। ਮੇਰੇ ਵੀਰੋ ਪੈ ਚੁੱਕਿਆ ਚੋਬਰ, ਲੱਗਿਆ ਤੁਰਨ ਹੁਣ ਇੱਥੋਂ, ਫਿਰ ਦਿਖਾਉਂਦੇ ਆ ਤੁਹਾਨੂੰ ਨਾਲ ਦੀ ਨਾਲ, ਸ਼ਾਰਟ ਕਰਾਂਗੇ ਐਡ ਮਿੱਤਰੋ। ਤੇਲ ਪਵਾ ਕੇ ਨਿਕਲਦੇ ਆ, ਹੁਣ ਪਹੁੰਚਣਾ ਵੀ ਆ 90-95 ਕਿਲੋਮੀਟਰ ਦਾ ਆਪਣੇ ਪਿੰਡ ਤੋਂ। ਨਿਕਲਦੇ ਆ ਹੁਣ, ਤੁਰਦੇ ਆ ਬਾਈ ਜੀ। ਇੱਥੇ ਫਤਿਹਗੜ੍ਹ ਸਾਹਿਬ ਟੱਪ ਚੁੱਕੇ ਆ ਆਪਾਂ, ਤੇਲ ਪਵਾ ਕੇ ਆਪਾਂ ਇੱਥੋਂ ਹੁਣ ਤੁਰਦੇ ਆ। ਭੱਠਾ ਸਾਹਿਬ ਬ੍ਰੇਕ ਮਾਰੀ ਆਪਾਂ ਨੇ ਗੁਰਦੁਆਰੇ ਸਾਹਿਬ, ਆਪਣਾ ਇੱਥੇ ਲੰਗਰ ਛਕਾਂਗੇ। 3:30 ਵੱਜ ਗਏ, ਇੱਥੋਂ ਤੁਰਦੇ ਆ ਫਿਰ ਲੰਗਰ ਪਾਣੀ ਛਕ ਕੇ ਓਕੇ ਰਿਪੋਰਟ ਕਰਕੇ ਸਿਸਟਮ ਆਪਣਾ ਨਾਲ ਉਤਰ ਗਏ, ਉੱਪਰ ਉਤਰ ਰਹੇ ਹਾਂ। ਇੱਥੋਂ ਲੰਗਰ ਪਾਣੀ ਛਕ ਕੇ ਤੁਰਦੇ ਆ ਮਿੱਤਰੋ। ਇਹ ਆਨੰਦਪੁਰ ਸਾਹਿਬ 3:30 ਹੋ ਗਏ ਮੇਰੇ ਵੀਰੋ, ਤੁਰਨ ਲੱਗੇ ਪਿੰਡੇ ਲੇਟ ਹੋ ਗਏ। ਤੇ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਨੇ ਜੀ, ਕਰੋ ਦਰਸ਼ਨ। ਇੱਧਰ ਲੰਗਰ ਹਾਲ ਹੈ ਜੀ, ਨਿਸ਼ਾਨ ਸਾਹਿਬ, ਕਰੋ ਜੀ ਦਰਸ਼ਨ ਭੱਠਾ ਸਾਹਿਬ ਗੁਰਦੁਆਰਾ। ਨਹੀਂ ਨਹੀਂ ਵੀਰ ਜੀ ਨਹੀਂ। ਬਾਬੇ ਪਹੁੰਚ ਚੁੱਕੇ ਆਪਾਂ ਸ਼੍ਰੀ ਆਨੰਦਪੁਰ ਸਾਹਿਬ, ਟੇਕਦੇ ਆ ਇੱਥੇ ਮੱਥਾ, ਦੇਖਦੇ ਆ ਕੀ ਪ੍ਰੋਗਰਾਮ ਬਣਦਾ ਵਾਪਸੀ ਦਾ। ਇਹ ਕਹਿੰਦੇ ਆਪਾਂ ਵੀ ਅੱਜ ਟਿੱਬੀ ਸਾਹਿਬ ਚੱਲਦੇ ਆ, ਉੱਥੇ ਰਾਤ ਕੱਟਾਂਗੇ, ਬਾਕੀ ਦੇਖਦੇ ਆ ਪ੍ਰੋਗਰਾਮ ਕੀ ਬਣਦਾ। ਲਾ ਤੇ ਪਾਰਕਿੰਗ 'ਚ ਟਰੈਕਟਰ, ਉਹ ਉੱਥੇ ਜਾਣਾ ਆਪਾਂ ਨੇ। ਕਰੋ ਚੈੱਕ, ਸਲਾਹ ਕਰਦੇ ਆ, ਦੇਖਦੇ ਆ ਕਿਆ ਬਣਦਾ ਵੀ ਟਿੱਬੀ ਸਾਹਿਬ ਚੱਲੀਏ ਕਿ ਇੱਥੇ ਰੁਕਣਾ ਆਪਾਂ ਨੇ। ਲਾਈਟਾਂ ਵਗੈਰਾ ਔਨ ਕਰ ਲਈਆਂ ਚੋਬਰਾਂ ਨੇ। ਸ਼੍ਰੀ ਆਨੰਦਪੁਰ ਸਾਹਿਬ ਜੀ ਕਰੋ ਦਰਸ਼ਨ, ਬਾਕੀ ਕਰਵਾਉਂਦੇ ਆ ਤੁਹਾਨੂੰ ਅੰਦਰ ਜਾ ਕੇ ਆਪਾਂ ਨੇੜੇ।
ਆਪਾਂ ਕਾਫੀ ਉਚਾਈ ਤੇ ਪਹੁੰਚ ਚੁੱਕੇ ਹਾਂ, ਹਨਾ। ਤਖਤ Shri anandhpur ਸਾਹਿਬ।
ਇਹ ਨਿਸ਼ਾਨ ਸਾਹਿਬ ਨੇ।
ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ।
ਜੀ ਬਾਬੇ, ਉਹ ਕਰ ਲਿਆ ਟਰੈਕਟਰ ਸਟਾਰਟ, ਅਨੰਦਪੁਰ ਸਾਹਿਬ ਤੋਂ ਲੱਗਿਆ ਨਿਕਲਣ। ਆਪਾਂ ਆ ਰਹੇ ਹਾਂ, ਆਪਣੇ ਨਾਲ ਦੇ ਮੁੰਡੇ ਸਾਰੇ ਥੋੜੇ ਕੁ ਆ ਗਏ। ਚੱਲਦੇ ਹੁਣ ਟਿੱਬੀ ਸਾਹਿਬ, ਇਹ ਕਹਿੰਦੇ ਜਾ ਕੇ ਪ੍ਰਸ਼ਾਦਾ ਛਕेंगे, ਉੱਥੇ ਹੀ ਰਾਤ ਕੱਟਦੇ ਆ। ਸਲਾਹ ਉੱਥੇ ਦੀ ਬਣੀ ਆ ਰਹਿਣ ਦੀ, ਉੱਥੇ ਜਾ ਕੇ ਰਹਿੰਦੇ ਹਾਂ ਆਪਾਂ। ਘਰੇ ਆਏ ਦਰਸ਼ਨ, ਇੱਥੇ ਮੱਥਾ ਟੇਕ ਆਏ ਸ਼੍ਰੀ ਆਨੰਦਪੁਰ ਸਾਹਿਬ। ਟਰੈਕਟਰ ਆਪਾਂ ਪਾਰਕਿੰਗ ਤੋਂ ਕੱਢ ਲਿਆ ਬਈ, ਆ ਰਹੇ ਆ ਆਪਣੇ ਨਾਲ ਹੀ ਚੋਬਰ। ਨਿਕਲਦੇ ਆ ਫਿਰ ਆਪਾਂ ਇੱਥੋਂ, ਟਿੱਬੀ ਸਾਹਿਬ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ, ਉੱਥੇ ਕਰਾਉਂਦੇ ਹਾਂ ਦਰਸ਼ਨ। ਟਿੱਬੀ ਸਾਹਿਬ ਪਹੁੰਚ ਚੁੱਕੇ ਆਪਾਂ, ਖੜਾ ਦਾ ਟਰੈਕਟਰ, ਲੰਗਰ ਪਾਣੀ ਛਕਦੇ ਹਾਂ। ਚੋਬਰ ਉੱਤਰ ਗਏ। ਧੁੰਦ ਦੇਖੋ, ਸਵੇਰੇ ਕਰਾਵਾਂਗੇ ਦਰਸ਼ਨ ਤੁਹਾਨੂੰ। ਹੁਣ ਧੁੰਦ ਬਹੁਤ ਪੈ ਗਈ, ਦਰਬਾਰ ਸਾਹਿਬ ਵੀ ਬੰਦ ਹੋ ਚੁੱਕਿਆ। ਆਪਾਂ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਰੂਮ ਕਮਰੇ ਦਾ ਬਾਰੇ ਪੁੱਛ ਲਿਆ ਬਾਬਾ ਜੀ ਤੋਂ, ਉਹ ਲੈ ਕੇ ਪੈਂਦੇ ਆ। ਦੋ ਕੁ ਮੁੰਡੇ ਟਰਾਲੀ 'ਚ ਪੈਣਗੇ ਇੱਥੇ, ਬਾਕੀ ਆਪਾਂ ਸਵੇਰੇ ਦਰਸ਼ਨ ਕਰਾਵਾਂਗੇ ਤੁਹਾਨੂੰ। ਹੁਣ ਧੁੰਦ ਬਹੁਤ ਪੈ ਗਈ, ਕੁਛ ਵੀ ਦਿਖ ਨਹੀਂ ਰਿਹਾ ਇੱਥੇ, ਲਾਈਟਾਂ ਵਗੈਰਾ ਤਾਂ ਮਾੜਾ ਮੋਟਾ ਉਹ ਹੈ। ਸਵੇਰੇ ਦਰਸ਼ਨ ਕਰਾਉਂਦੇ ਆ ਬਾਬੇ ਤੁਹਾਨੂੰ। ਲੋ ਜੀ ਬਾਬੇ, ਕਰੋ ਦਰਸ਼ਨ ਟਿੱਬੀ ਸਾਹਿਬ gurudwara ਜੀ ਨੇ ਇਹ। ਆਹ ਰਾਤ ਹਨੇਰਾ ਹੋ ਗਿਆ ਤਾਂ ਹੁਣ ਵੀ ਧੁੰਦ ਬਹੁਤ ਆ, ਤੁਹਾਨੂੰ ਦਿਖ ਰਿਹਾ ਹੋਣਾ। ਕਹਿਰ ਢਾਇਆ ਪਿਆ ਧੁੰਦ ਨੇ ਫੁੱਲ ਗੱਡ ਕੇ। ਇੱਥੇ ਡੈਮ ਕਰਕੇ, ਪਾਣੀ ਕਰਕੇ ਹੋਊਗੀ ਸ਼ਾਇਦ। ਹੁਣ ਵੀ ਟਾਈਮ ਕਾਫੀ ਹੋ ਗਿਆ, ਪਰ ਧੁੰਦ ਉਵੇਂ ਹੀ ਆ ਹੁਣ। ਬਾਕੀ ਇੱਥੋਂ ਆਪਾਂ ਚੱਲਣਾ ਏ, ਫਿਰ ਜਾਣਾ shri chamkaur ਸਾਹਿਬ। ਉਹ ਤੋਂ ਬਾਅਦ ਦੇਖਦੇ ਆ ਵੀ ਮਾਛੀਵਾੜਾ ਸਾਹਿਬ ਜਾਣਾ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਜਾਣਾ। ਤੇ ਮਿੱਤਰੋ, ਲੱਗੇ ਆਪਾਂ ਨਿਕਲਣ ਨੂੰ, ਦਮਾਲੇ ਸਜਾ ਰਹੇ ਹਾਂ ਚੋਬਰ। ਇੱਥੋਂ ਚੱਲ ਕੇ ਆਪਾਂ, ਧੁੰਦ ਦਾ ਕਹਿਰ ਦੇਖ ਲਓ ਬਾਬੇ। ਇੱਥੋਂ ਚੱਲ ਕੇ ਆਪਾਂ ਹੁਣ ਬ੍ਰੇਕ ਮਾਰਾਂਗੇ ਸਿੱਧੀ ਸ਼੍ਰੀ ਚਮਕੌਰ ਸਾਹਿਬ। ਉਹ ਤੋਂ ਬਾਅਦ ਦੇਖਦੇ ਹਾਂ ਅੱਗੇ ਦਾ ਕੀ ਪਲਾਨ ਬਣਦਾ, ਸ਼੍ਰੀ ਫਤਿਹਗੜ੍ਹ ਸਾਹਿਬ ਜਾਂ ਮਾਛੀਵਾੜਾ ਸਾਹਿਬ ਚੱਲਾਂਗੇ, ਕਿਉਂਕਿ ਸ਼੍ਰੀ ਫਤਿਹਗੜ੍ਹ ਸਾਹਿਬ ਆਪਣੇ ਤੋਂ 30-35 ਕਿਲੋਮੀਟਰ, ਉੱਥੇ ਤਾਂ ਆਪਾਂ ਆਉਂਦੇ ਰਹਿੰਦੇ ਆ। ਜੇ ਮਾਛੀਵਾੜਾ ਸਾਹਿਬ ਦਾ ਰੂਟ ਬਣਿਆ ਤਾਂ ਉੱਧਰ ਜਾਣ ਦੀ ਟਰਾਈ ਜ਼ਰੂਰ ਕਰਾਂਗੇ। ਬਾਕੀ ਤੁਰ ਕੇ ਇੱਥੋਂ ਦੇਖਦੇ ਹਾਂ ਕੀ ਪ੍ਰੋਗਰਾਮ ਬਣਦਾ ਚੋਬਰਾਂ ਦਾ। ਤੁਰਦੇ ਆ ਬਾਬੇ ਇੱਥੇ ਹੁਣ ਤਿਆਰੀ ਕਰਕੇ। ਠੰਡ ਬਹੁਤ ਆ, ਧੁੰਦ ਬਹੁਤ ਪੈ ਰਹੀ ਆ ਬਾਬੇ। ਲੋ ਜੀ ਮਿੱਤਰੋ, ਸ਼੍ਰੀ ਚਮਕੌਰ ਸਾਹਿਬ ਪਹੁੰਚ ਚੁੱਕੇ ਆਪਾਂ। ਵਿਰਾਸਤੇ ਖਾਲਸਾ ਦੇਖਦੇ ਆ ਅਜੂਬਾ ਇੱਥੇ। ਡੈਂਕੇ ਹੋਰ ਯਾਰ, ਉਹ ਲਾਈਨਾਂ ਜਿਹੀਆਂ ਪੀਲੀ ਜਿਹੀਆਂ ਜਿਹੜੀਆਂ, ਉਹ ਬਹੁਤ ਡੈਂਕਾ ਮਾਰਦੀਆਂ। ਹੌਲੀ ਤੇਜ਼ ਕੱਢਦੇ, ਤੇਜ਼ ਤਾਰਦੇ ਆ ਚੋਬਰਾਂ ਨੂੰ ਉੱਤਰੋਂ ਹੁਣ।
ਚੱਲਦੇ ਆ ਮਿੱਤਰੋ ਅੰਦਰ ਹੁਣ, ਫਿਰ ਗੁਰਦੁਆਰਾ ਸਾਹਿਬ ਚੱਲਾਂਗੇ ਆਪਾਂ। ਲੋ ਬਾਈ ਜੀ ਦੇਖੋ, ਸਾਨੂੰ ਘੱਟੋ ਘੱਟ ਇੱਥੇ 2-2.5 ਘੰਟੇ ਹੋ ਗਏ ਅੰਦਰ ਆਇਆਂ ਨੂੰ। ਬਹੁਤ ਵਧੀਆ ਚੀਜ਼ ਬਣਾਏ ਹੋਏ ਆ ਇਹਨਾਂ ਨੇ, ਇਤਿਹਾਸ ਸਾਰਾ ਦਿਖਾਇਆ ਸ਼ਹੀਦਾਂ ਦਾ ਸਾਰਾ ਹਨਾ, ਵੀ ਜੋ ਜੋ ਹੋਇਆ ਸਾਰਾ, ਚਮਕੌਰ ਦੀ ਗੜੀ, ਆਪਣਾ ਸਰਹੰਦ ਵਿਖੇ ਜੋ ਵੀ ਹੋਇਆ ਨਾ ਸਾਰਾ ਉਹਨਾਂ ਨੇ ਦੱਸਿਆ। ਬਹੁਤ ਵਧੀਆ ਚੀਜ਼ ਬਣਾਈ ਹੋਈ ਹੈ ਇਹ। 2-2.5 ਘੰਟੇ ਦਾ ਅੰਦਰ ਦਿਖਾਉਂਦੇ ਆ ਘੱਟੋ ਘੱਟ ਇਹ। ਜ਼ਰੂਰ ਜੇ ਕੋਈ ਆਉਂਦਾ ਬਾਈ ਆਪਣਾ ਚਮਕੌਰ ਸਾਹਿਬ ਮੱਥਾ ਟੇਕਣ ਇੱਧਰ ਜ਼ਰੂਰ ਆਵੇ। ਸੋਮਵਾਰ ਨੂੰ ਬੰਦ ਹੁੰਦਾ ਹੈ, ਬਾਕੀ ਦਿਨ ਖੁੱਲ੍ਹਾ ਹੁੰਦਾ ਹੈ। ਜ਼ਰੂਰ ਆਵੇ ਬਾਈ ਕੋਈ ਆਪਣਾ ਹੈਗਾ ਜੇ। ਬਹੁਤ ਵਧੀਆ ਇਤਿਹਾਸ, ਮਤਲਬ ਫੈਮਿਲੀ ਨਾਲ ਦੇਖਣ ਵਾਲੀ ਚੀਜ਼ ਆ ਨਾ। ਸਾਰਾ ਦਿਖਾਉਂਦੇ ਆ ਜੋ ਹੋਇਆ ਸ਼ੁਰੂ ਤੋਂ ਲੈ ਕੇ ਹਨਾ। ਲੋ ਜੀ ਬਾਬੇ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ, ਸ਼੍ਰੀ ਚਮਕੌਰ ਸਾਹਿਬ। ਟਰੈਕਟਰ ਲਾਤਾ ਪਾਰਕਿੰਗ 'ਚ, ਚੱਲਦੇ ਹੁਣ ਉਹ ਸਾਹਮਣੇ ਗੁਰਦੁਆਰਾ ਸਾਹਿਬ ਨੇ, ਕਰਵਾਉਂਦੇ ਹਾਂ ਦਰਸ਼ਨ ਤੁਹਾਨੂੰ। ਲੋ ਜੀ ਬਾਬਿਓ, ਇਹ ਕਰੋ ਦਰਸ਼ਨ ਜੀ ਸ਼੍ਰੀ ਚਮਕੌਰ ਸਾਹਿਬ ਗੁਰਦੁਆਰਾ ਸਾਹਿਬ ਜੀ। ਮੱਥਾ ਟੇਕਦੇ ਹਾਂ, ਇਹ ਤੋਂ ਬਾਅਦ ਦੇਖਦੇ ਹਾਂ ਜੀ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਜਾਣਾ ਜਾਂ ਮਾਛੀਵਾੜਾ ਸਾਹਿਬ ਜਾਣਾ। ਇਹ ਚਮਕੌਰ ਸਾਹਿਬ ਤੋਂ ਥੋੜ੍ਹਾ ਜਿਹਾ ਉੱਪਰ ਚੜ੍ਹ ਕੇ gurudwara ਹੈ, ਗੁਰਦੁਆਰਾ ਸ਼੍ਰੀ ਕੱਚੀ ਗੜ੍ਹੀ ਸਾਹਿਬ। ਇਹਦੇ ਕਰਵਾਉਂਦੇ ਹਾਂ ਦਰਸ਼ਨ ਤੁਹਾਨੂੰ। ਇਹ ਕੱਚੀ ਗੜ੍ਹੀ ਸਾਹਿਬ ਦਾ ਕਾਰ ਸੇਵਾ ਗੁਰਦੁਆਰਾ ਸ਼੍ਰੀ ਕੱਚੀ ਗੜ੍ਹੀ ਸਾਹਿਬ ਨੂੰ ਪੁਰਾਤਨ ਦਿੱਖ ਦੇਣ ਦੀ ਕਾਰ ਸੇਵਾ ਵੱਲੋਂ ਪੰਥ ਰਤਨ ਜਥੇਦਾਰ ਬਾਬਾ ਹਰਬੰਸ ਸਿੰਘ ਜੀ, ਜਥੇਦਾਰ ਬਾਬਾ ਸਿੰਘ ਜੀ ਦਿੱਲੀ ਵਾਲੇ। ਬਾਬੇ ਪਿੰਡ ਪਹੁੰਚ ਚੁੱਕੇ ਹਾਂ ਆਪਾਂ। ਆਪਾਂ ਸ਼੍ਰੀ ਚਮਕੌਰ ਸਾਹਿਬ ਤੋਂ ਸਿੱਧਾ ਪਿੰਡ ਦਾ ਰੂਟ ਪਾ ਲਿਆ ਤਾਂ ਟਾਈਮ ਕਾਫੀ ਹੋ ਗਿਆ ਤਾ, ਉਹ ਚੱਕਰ 'ਚ ਆਪਾਂ ਕੈਂਸਲ ਕਰਤਾ ਤਾ ਜਾਣਾ ਸ਼੍ਰੀ ਫਤਿਹਗੜ੍ਹ ਸਾਹਿਬ। ਤਾਂ ਚਲੋ ਟਰਾਲੀ ਆਪਣੇ ਜਾ ਕੇ ਆਈ ਆ, ਥੋੜ੍ਹੇ ਦਿਨ ਹੋਏ ਆ। ਮਾਛੀਵਾੜੇ ਦਾ ਉਹ ਤਾਂ ਵੀ ਜਾਣੇ ਦਾ ਪਲਾਨ ਬਣ ਸਕਦਾ ਤਾ, ਪਰ ਚੋਬਰ ਕਹਿੰਦੇ ਫੇਰ ਚੱਲਾਂਗੇ ਕਿਸੇ ਦਿਨ, ਵੀ ਹੁਣ ਟਾਈਮ ਜ਼ਿਆਦਾ ਹੋ ਗਿਆ, ਨਾਲੇ ਥੱਕ ਥੁੱਕ ਗਏ ਤੇ ਸਾਰੇ ਬੈਠੇ, ਸਫ਼ਰ ਲੰਬਾ ਹੋ ਜਾਂਦਾ। ਆਨੰਦਪੁਰ ਸਾਹਿਬ ਦਾ 100 ਕਿਲੋਮੀਟਰ ਇੱਕ ਸਾਈਡ ਪੈਂਦੀ ਆ ਘੱਟੋ ਘੱਟ। ਬਾਕੀ ਹੁਣ ਕਢਵਾਉਂਦੇ ਟਰਾਲੀ, ਕਰਦਾ ਰੈਸਟ।